ਇਸ ਨਗਰ ਦੇ ਵਿੱਚ ਪੰਚਾਇਤੀ ਖਾਲ ਤੱਕ ਜਿਹੜੇ ਉਹ ਸਰਕਾਰੀ ਖਾਲ ਤੱਕ ਜਿਹੜੇ ਵੇਚ ਦਿੱਤੇ ਲੋਕਾਂ ਨੂੰ। ਕਲੋਨੀਆਂ ਜਿਹੜੀਆਂ ਨਵੀਆਂ ਬਣੀਆਂ ਨੇ, ਉਹਨਾਂ ਕਲੋਨੀਆਂ ਵਾਲਿਆਂ ਨੂੰ ਕਿਹਾ ਕਿ ਮਿੱਟੀ ਤੁਸੀਂ ਪਾਓ ਤੇ ਟਾਈਲ ਜਿਹੜੀ ਆ ਉਹ ਗ੍ਰਾਂਟ ਦੇ ਵਿੱਚੋਂ ਲੱਗੇਗੀ। ਉਹ ਜਿਹੜੀ ਮਿੱਟੀ ਪਾਈ, ਕਿਸੇ ਨੇ ਦੋ ਲੱਖ ਦੀ, ਕਿਸੇ ਨੇ ਪੰਜ ਦੀ, ਕਿਸੇ ਨੇ ਛੇ ਦੀ, ਉਹ ਮਿੱਟੀ ਜਿਹੜੀ ਪਾਈ ਹੈ, ਉਹ ਮਿੱਟੀ ਦੇ ਵੀ ਬਿੱਲ ਤੋਂ ਪਾਸ ਕਰਾ ਲਏ ਲੋਕਾਂ ਤੋਂ ਮਿੱਟੀ ਪਵਾ ਕੇ। ਕਿ ਇਹ ਵੀਡੀਓ ਨਗਰ ਬਾਬਾ ਬਕਾਲਾ ਸਾਹਿਬ ਦੀ ਹਾਲਤ ਨੂੰ ਮੁੱਖ ਰੱਖ ਕੇ ਜਿਹੜਾ ਉਹ ਬਣਾਈ ਜਾ ਰਹੀ ਹੈ, ਇਹਨੂੰ ਸ਼ੇਅਰ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੂੰ ਵੀ, ਹੋਰ ਅਹੁਦੇਦਾਰ ਨੇ ਜਿਹੜੇ ਮੁਖੀ ਨੇ ਉਹਨਾਂ ਸਾਰਿਆਂ ਨੂੰ, ਕਿ ਨਗਰ ਬਾਬਾ ਬਕਾਲਾ ਸਾਹਿਬ ਇੱਕ ਇਤਿਹਾਸਕ ਨਗਰ ਹੈ, ਹੁਣ ਹਲਕਾ ਬਾਬਾ ਬਕਾਲਾ ਸਾਹਿਬ ਹੈ। ਤੇ ਬੇਨਤੀ ਇਹ ਕਰਨੀ ਕਿ ਅੱਜ ਤੱਕ ਆਪਾਂ ਇਹੋ ਹੀ ਸੁਣਦੇ ਆ ਰਹੇ ਕਿ ਇਸ ਨਗਰ ਦੇ ਵਿੱਚ ਪੰਜ ਕਰੋੜ ਆ ਗਿਆ, ਦਸ ਕਰੋੜ ਆ ਗਿਆ, ਵੀਹ ਕਰੋੜ ਆ ਗਿਆ। ਚਾਰ ਸੌ ਸਾਲਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਹੁਣ ਸੰਗਤਾਂ ਮਨਾ ਕੇ ਹਟੀਆਂ ਨੇ। ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਇਸ ਸਥਾਨ ਤੇ ਛੱਬੀ ਸਾਲ ਨੌਂ ਮਹੀਨੇ ਤੇਰਾਂ ਦਿਨ ਤਪ ਕੀਤਾ ਹੈ। ਪੰਜਵੇਂ ਪਾਤਸ਼ਾਹ ਇੱਥੇ ਆਏ ਗੁਰੂ ਅਰਜਨ ਦੇਵ ਜੀ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਇੱਥੇ ਆਏ ਤੇ ਨੌਵੇਂ ਪਾਤਸ਼ਾਹ ਇੱਥੇ ਰਹੇ। ਇਸ ਨਗਰ ਦਾ ਵਿਕਾਸ ਕਿਉਂ ਨਹੀਂ ਹੋਇਆ? ਮੈਂ ਮੁੱਖ ਮੰਤਰੀ ਸਾਹਿਬ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਾਡੇ ਜੋ ਹੁਣ ਸਰਪੰਚੀ ਲੰਘ ਕੇ ਗਈ ਹੈ, ਇਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਘਾਟਾ ਪਿਆ। ਜਦੋਂ ਪੁੱਛਦੇ ਆ ਤੇ ਮਾਣਹਾਨੀ ਦਾ ਕੇਸ ਜਿਹੜਾ ਉਹਨਾਂ ਸਾਡੇ ਤੇ ਮੇਰੇ ਤੇ ਵੀ ਕੀਤਾ ਹੈ। ਸੋ ਸਾਡੇ ਪਿੰਡ ਦੇ ਵਿੱਚ ਇੰਨੀ ਮਾਇਆ ਆਈ, ਇੰਨੀਆਂ ਗ੍ਰਾਂਟਾਂ ਆਈਆਂ ਚਾਰ ਸੌ ਸਾਲਾਂ ਦੇ ਸਬੰਧ 'ਚ। ਉਸ ਸਮੇਂ ਕਹਿ ਰਹੇ ਕਿ ਕੈਪਟਨ ਅਮਰਿੰਦਰ ਸਿੰਘ ਨੇ ਇਹ ਜਿਹੜੀ ਮਾਇਆ ਸਾਰੀ ਭੇਜੀ ਹੈ, ਕਿੰਨੀ ਮਾਇਆ ਆਈ, ਉਹ ਕਿੱਥੇ ਗਈ, ਕਿੱਥੇ ਲੱਗੀ, ਕਿੱਥੇ ਨਹੀਂ ਲੱਗੀ। ਅੱਜ ਵੀ ਬਾਬਾ ਬਕਾਲਾ ਸਾਹਿਬ ਦੇ ਚਾਰ ਚੁਫੇਰੇ ਰੂੜੀਆਂ, ਖਲਾਰਾ, ਇਹ ਹਾਲਤ ਹੈ ਉਹ ਤਰਸਯੋਗ ਹੈ ਅੱਜ ਵੀ ਬਾਬਾ ਬਕਾਲਾ ਸਾਹਿਬ ਦੀ, ਜਿੱਥੇ ਇੰਨੇ ਪਾਤਸ਼ਾਹ ਆਏ ਗੁਰੂ ਸਾਹਿਬ ਜੀ। ਇਸ ਨਗਰ ਦੇ ਵਿੱਚ ਪੰਚਾਇਤੀ ਖਾਲ ਤੱਕ ਜਿਹੜੇ ਉਹ ਸਰਕਾਰੀ ਖਾਲ ਤੱਕ ਜਿਹੜੇ ਵੇਚ ਦਿੱਤੇ ਲੋਕਾਂ ਨੂੰ। ਕਲੋਨੀਆਂ ਜਿਹੜੀਆਂ ਨਵੀਆਂ ਬਣੀਆਂ ਨੇ, ਉਹਨਾਂ ਕਲੋਨੀਆਂ ਵਾਲਿਆਂ ਨੂੰ ਕਿਹਾ ਕਿ ਮਿੱਟੀ ਤੁਸੀਂ ਪਾਓ ਤੇ ਟਾਈਲ ਜਿਹੜੀ ਆ ਉਹ ਗ੍ਰਾਂਟ ਦੇ ਵਿੱਚੋਂ ਲੱਗੇਗੀ। ਉਹ ਜਿਹੜੀ ਮਿੱਟੀ ਪਾਈ, ਕਿਸੇ ਨੇ ਦੋ ਲੱਖ ਦੀ, ਕਿਸੇ ਨੇ ਪੰਜ ਦੀ, ਕਿਸੇ ਨੇ ਛੇ ਦੀ, ਉਹ ਮਿੱਟੀ ਜਿਹੜੀ ਪਾਈ ਹੈ, ਉਹ ਮਿੱਟੀ ਦੇ ਵੀ ਬਿੱਲ ਤੋਂ ਪਾਸ ਕਰਾ ਲਏ ਲੋਕਾਂ ਤੋਂ ਮਿੱਟੀ ਪਵਾ ਕੇ। ਸੋ ਮੈਂ ਬੇਨਤੀ ਕਰਨਾ ਚਾਹੁੰਦਾ, ਪੰਚਾਇਤੀ ਗਲੀਆਂ ਨਹੀਂ ਛੱਡੀਆਂ, ਜਿਹੜੇ ਖਾਲ ਸਰਕਾਰੀ ਉਹ ਨਹੀਂ ਛੱਡੇ। ਇਸ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਨਗਰ ਬਾਬਾ ਬਕਾਲਾ ਸਾਹਿਬ, ਜੋ ਕਿ ਹਲਕਾ ਬਾਬਾ ਬਕਾਲਾ ਸਾਹਿਬ ਹੈ ਹੁਣ, ਇਸ ਦੇ ਵਿੱਚ ਆਈਆਂ ਗ੍ਰਾਂਟਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ।
ਕਿ ਜਿਹੜੀਆਂ ਇੱਟਾਂ ਟਾਈਲਾਂ ਲੱਗੀਆਂ, ਉਹਨਾਂ ਦੇ ਵਿੱਚੋਂ ਕੀ ਘੁਟਾਲਾ ਹੋਇਆ, ਇਹਦੇ ਵਿੱਚ ਪੰਚਾਇਤੀ ਜਿਹੜੀਆਂ ਗਲੀਆਂ ਨੇ ਉਹਨਾਂ ਦੇ ਵਿੱਚ ਕੀ ਘੁਟਾਲਾ ਹੋਇਆ, ਜੋ ਰਿਸ਼ਵਤਬਾਜ਼ੀ ਇੱਥੇ ਚੱਲ ਰਹੀ ਹੈ, ਇਸ ਪੰਚਾਇਤ ਜਿਹੜੀ ਹੁਣ ਲੰਘ ਕੇ ਗਈ ਹੈ, ਇਹਦੇ ਵਿੱਚ ਇਹ ਸਾਨੂੰ ਇਨਕੁਆਇਰੀ ਕਰਕੇ ਜਿਹੜਾ ਉਹ ਸਾਰੇ ਲੋਕਾਂ ਨੂੰ ਜਿਹੜਾ ਉਹ ਸਾਹਮਣੇ ਗੱਲ ਲਿਆਉਣੀ ਚਾਹੀਦੀ ਹੈ, ਕਿਉਂਕਿ ਜਿੰਨਾ ਸਮਾਂ ਗੱਲ ਇਹ ਥੱਲੇ ਰਿੱਝਦੀ ਰਹੇਗੀ ਤੇ ਉਹ ਗੱਲ ਕਿ ਢੱਕੀ ਰਿੱਝੇ ਕੋਈ ਨਾ ਬੁੱਝੇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਉਪਦੇਸ਼ ਕਿੱਡੇ ਉੱਚੇ ਤੇ ਸਾਡੀ ਸੋਚ ਕਿੱਡੀ ਨੀਵੀਂ ਹੈ। ਸਾਧੋ ਗੋਬਿੰਦ ਕੇ ਗੁਣ ਗਾਵੋ, ਮਾਨਸ ਜਨਮ ਅਮੋਲਕ ਪਾਇਓ ਬਿਰਥਾ ਕਾਹੇ ਗਵਾਵੋ। ਆਖਦੇ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ, ਕਹੋ ਨਾਨਕ ਹਰ ਭਜ ਮਨਾ ਜਿਹ ਬਿਧ ਜਲ ਕੋ ਮੀਨ। ਇੰਨੇ ਕੀਮਤੀ ਉਪਦੇਸ਼ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਤੇ ਸਤਿਗੁਰੂ ਮਹਾਰਾਜ ਦੇ ਇਤਿਹਾਸਕ ਨਗਰ ਦੀ ਦੁਰਦਸ਼ਾ ਜਿਹੜੀ ਇਹਨਾਂ ਨੇ ਕੀਤੀ ਹੈ ਪੰਚਾਂ ਸਰਪੰਚਾਂ ਨੇ ਰਲ ਕੇ, ਇਹਦੀ ਜਿਹੜੀ ਇਨਕੁਆਇਰੀ ਹੋਣੀ ਚਾਹੀਦੀ ਹੈ, ਲੋਕਾਂ ਦੇ ਸਾਹਮਣੇ ਜਿਹੜੀ ਫੋਟੋ ਆਵੇ, ਨਹੀਂ ਤੇ ਲੋਕ ਤੇ ਨਵੀਂ ਸਰਕਾਰ ਨੂੰ ਹੀ ਜਿਹੜਾ ਵੱਧ ਘੱਟ ਬੋਲਣਗੇ। ਖਾਣ ਵਾਲੇ ਕੋਈ ਹੋਰ ਹੋਣਗੇ ਤੇ ਭੁਗਤਣ ਵਾਲੇ ਕੋਈ ਹੋਰ ਹੋਣਗੇ। ਸੋ Sikh jiwan jach punjab ਦਾ ਮੁਖੀ ਹੋਣ ਦੇ ਨਾਤੇ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਕਿ ਇਸ ਹਲਕੇ ਬਾਬਾ ਬਕਾਲਾ ਸਾਹਿਬ ਦੇ ਨਗਰ, ਇਤਿਹਾਸਕ ਨਗਰ ਬਾਬਾ ਬਕਾਲਾ ਸਾਹਿਬ ਦੇ ਵਿੱਚ ਆਈਆਂ ਗ੍ਰਾਂਟਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਜਿਹੜਾ ਉੱਨੀ ਇੱਕੀ ਹੋਇਆ, ਜਿਹੜੇ ਵਿੱਚੋਂ ਮਾਇਆ ਖਾਧੀ ਗਈ ਹੈ, ਵਿਕਾਸ ਦੇ ਨਾਂ ਤੇ ਜਿਹੜਾ ਲੋਕਾਂ ਨੂੰ ਲੋਲੀਪੌਪ ਦਿੱਤਾ ਗਿਆ, ਉਹਦੀ ਇਨਕੁਆਇਰੀ ਹੋਵੇ ਤਾਂ ਜਿਹੜਾ ਲੋਕਾਂ ਨੂੰ ਪਤਾ ਲੱਗੇ ਕਿ ਇਹ ਜਿਹੜੀ ਗੁੰਝਲ ਕਿੱਥੇ ਪਈ ਹੈ। ਤੇ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਵੀ ਬੇਨਤੀ ਕਰਦਾ ਕਿ ਤੁਹਾਡੇ ਕੋਲ ਸਰਕਾਰ ਹੈ, ਤੁਹਾਡੇ ਕੋਲ ਸਮਾਂ ਹੈ, ਤੁਸੀਂ ਲੋਕਾਂ ਦੀ ਗੱਲ ਨੂੰ ਆਪਣੇ ਜਿਹੜਾ ਇਸ ਰਾਜ ਦੇ ਵਿੱਚ ਜਿਹੜਾ ਉਹ ਵਿਚਾਰੋ ਤੇ ਲੋਕਾਂ ਨੂੰ ਸੁੱਖ ਦਾ ਸਾਹ ਮਿਲੇ। ਤੇ ਇਹ ਮਾਇਆ ਕਿੱਥੇ ਗਈ ਹੈ, ਕਿਉਂ ਨਹੀਂ ਛੱਪੜਾਂ ਦਾ ਵਿਕਾਸ ਹੋਇਆ, ਕਿਉਂ ਨਹੀਂ ਉਹਨਾਂ ਨੂੰ ਨਵਿਆਇਆ ਗਿਆ, ਕਿਉਂ ਨਹੀਂ ਵਿੱਦਿਆ ਦੇ ਵਿੱਚ ਇੱਥੇ ਕੋਈ ਖੇਤਰ ਦੇ ਵਿੱਚ ਉਪਲਬਧੀ ਹੋਈ, ਕਿਉਂ ਇੱਥੇ ਖੇਡਾਂ ਦੇ ਵਿੱਚ ਉਪਲਬਧੀਆਂ ਨਹੀਂ ਹੋ ਰਹੀਆਂ। ਸਾਰਾ ਜਿਹੜਾ ਉਹ ਪਿੰਡ ਦਾ ਆਲਾ ਦੁਆਲਾ ਵੇਖ ਕੇ ਜੋ ਕਾਗਜ਼ੀ ਕਾਰਵਾਈ ਕੀਤੀ ਗਈ ਹੈ ਉਹਨੂੰ ਲੋਕਾਂ ਸਾਹਮਣੇ ਲਿਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।